USA ਦੇ ਵੱਲੋਂ ਭਾਰਤੀ ਡਿਪੋਰਟ ਕੀਤੇ ਗਏ, ਭਾਰਤੀਆਂ ਨੂੰ ਡਿਪੋਰਟ ਕਰ ਦਿੱਤਾ ਗਿਆ ਸੀ। 17 ਜਹਾਜ਼ ਦੇ ਵਿੱਚ ਭਾਰਤੀ ਲੈ ਕੇ ਆਉਂਦੇ ਗਏ, ਪਰ ਇਸ ਤੋਂ ਬਾਅਦ ਹੁਣ ਇਹ ਚਰਚਾਵਾਂ ਸ਼ੁਰੂ ਹੋ ਗਈਆਂ ਕਿ ਕੀ ਸਿਰਫ USA deport ਕਰ ਰਿਹਾ, ਕੀ Canada ਡਿਪੋਰਟ ਨਹੀਂ ਕਰ ਰਿਹਾ? ਪਰ ਅਚਾਨਕ ਇਹ ਚਰਚਾ ਸ਼ੁਰੂ ਹੋ ਗਈ ਕਿ Canada ਵਿੱਚ ਵੀ ਹੁਣ ਇੱਕ ਉਥਲ-ਪੁਥਲ ਨਜ਼ਰ ਆਉਣ ਲੱਗੀ ਹੈ। ਪਰ ਇਹ ਉਥਲ-ਪੁਥਲ ਇਮੀਗ੍ਰੈਂਟਸ ਦੇ ਖਿਲਾਫ ਨਹੀਂ, ਸਗੋਂ ਉਹਨਾਂ ਦੇ ਹੱਕ 'ਚ ਨਜ਼ਰ ਆ ਰਹੀ ਹੈ। ਕਈ ਅਖਬਾਰਾਂ ਦੇ ਵਿੱਚ ਇਹ ਖਬਰਾਂ ਛਪੀਆਂ ਹੈ ਕਿ ਇੱਕ ਪਾਸੇ ਜਿੱਥੇ ਅਮਰੀਕਾ ਇਮੀਗ੍ਰੈਂਟਸ ਨੂੰ ਬਾਹਰ ਕੱਢ ਰਿਹਾ, ਉੱਥੇ ਦੂਜੇ ਪਾਸੇ Canada ਨੇ ਆਪਣੀ ਇੱਕ TRP ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਦਰਅਸਲ ਮੀਡੀਆ ਰਿਪੋਰਟਸ ਦੇ ਮੁਤਾਬਕ Canada ਦੇ ਵੱਲੋਂ ਇੱਕ ਵੱਖਰਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਸ ਦੇ ਆਧਾਰ ਦੇ ਉੱਤੇ ਰਿਫਿਊਜੀਜ਼ ਔਰ ਇਮੀਗ੍ਰੈਂਟਸ ਨੂੰ 1 ਸਾਲ ਦਾ ਸਮਾਂ ਦਿੱਤਾ ਜਾਵੇਗਾ, ਯਾਨੀ ਕਿ 12 ਮਹੀਨੇ ਤੱਕ ਦਾ ਅਸਥਾਈ ਪਰਮਿਟ ਦਿੱਤਾ ਜਾਵੇਗਾ। ਉਸ ਅਸਥਾਈ ਪਰਮਿਟ ਦੇ ਵਿੱਚ ਉਹ ਓਨਾ ਸਮਾਂ Canada ਦੇ ਵਿੱਚ ਰਹਿ ਸਕਦੇ ਨੇ। ਇਹ ਪਰਮਿਟ ਜਿਹੜਾ ਹੈ 12 ਮਹੀਨੇ ਤੱਕ ਦਾ ਵਧਾਇਆ ਜਾ ਸਕਦਾ ਹੈ। ਰਿਫਿਊਜੀਜ਼ ਨੂੰ ਖਾਸ ਤੌਰ ਦੇ ਉੱਤੇ ਇਸ ਦਾ ਫਾਇਦਾ ਜਿਹੜਾ ਉਹ ਹੋਵੇਗਾ। ਰਿਫਿਊਜੀਜ਼ ਵੱਧ ਤੌਰ ਦੇ ਉੱਤੇ ਉਹੀ ਲੋਕ ਜਿਹੜੇ ਜਾਂ ਤਾਂ ਕਈ ਵਾਰ ਇਲੀਗਲ ਇਮੀਗ੍ਰੈਂਟਸ ਕਹੇ ਜਾਂਦੇ ਨੇ ਜਾਂ ਜਿਹੜੇ ਅਸਲ ਦੇ ਵਿੱਚ ਪੀੜਤ ਹੁੰਦੇ ਨੇ ਔਰ ਉਹ ਕਿਸੇ ਹੋਰ ਮੁਲਕ ਦੇ ਵਿੱਚ ਮਾਈਗ੍ਰੇਟ ਕਰ ਗਏ ਹੁੰਦੇ ਨੇ। ਉਹਨਾਂ ਦਾ ਜ਼ਿਕਰ ਕਰਦਿਆਂ ਹੋਇਆਂ ਜਿੱਥੇ ਇੱਕ ਪਾਸੇ ਅਮਰੀਕਾ ਉਹਨਾਂ ਇਮੀਗ੍ਰੈਂਟਸ ਨੂੰ ਵੱਧ ਤੌਰ ਤੇ ਪਛਾਣ ਰਿਹਾ ਤੇ ਕੱਢ ਰਿਹਾ, ਉੱਥੇ ਹੀ Canada ਦੇ ਵੱਲੋਂ ਇੱਕ TRP ਮੁਹਿੰਮ, ਜਿਵੇਂ ਕਿ ਮੀਡੀਆ ਰਿਪੋਰਟਸ ਦੇ ਵਿੱਚ ਛਪ ਰਿਹਾ, ਉਹ ਚੱਲਣ ਲੱਗ ਗਈ ਹੈ, ਜਿਸ ਆਧਾਰ ਦੇ ਉੱਤੇ ਹੁਣ ਇੱਕ ਪਰਮਿਟ ਜਿਹੜਾ ਉਹ ਦੇਣਾ ਸ਼ੁਰੂ ਕਰ ਦਿੱਤਾ ਜਾਵੇਗਾ। ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਦਰਅਸਲ ਰਿਫਿਊਜੀਜ਼ ਐਂਡ ਸਿਟੀਜ਼ਨਸ਼ਿਪ ਵਿਭਾਗ ਦੇ ਵੱਲੋਂ ਇਹ ਫੈਸਲਾ ਜਿਹੜਾ ਲਿਆ ਗਿਆ। Canada ਦੇ ਰਿਫਿਊਜੀਜ਼ ਐਂਡ ਸਿਟੀਜ਼ਨਸ਼ਿਪ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ ਕਿ 12 ਮਹੀਨੇ ਤੱਕ ਦਾ ਪਰਮਿਟ ਜਿਹੜਾ, ਅਸਥਾਈ ਪਰਮਿਟ ਜਿਹੜਾ ਉਹ ਦਿੱਤਾ ਜਾ ਸਕਦਾ ਹੈ। ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਇਲੀਗਲ ਇਮੀਗ੍ਰੇਸ਼ਨ ਦੀ ਗੱਲ ਕਰੀਏ, ਜਦੋਂ ਵਿਦੇਸ਼ੀ ਮੁਲਕਾਂ ਦੇ ਵਿੱਚ ਵੱਧਦੇ ਅੱਤਵਾਦ ਦੀ ਗੱਲ ਕਰੀਏ, ਜਦੋਂ ਵਿਦੇਸ਼ੀ ਮੁਲਕਾਂ ਦੇ ਵਿੱਚ ਵੱਧਦੇ ਕ੍ਰਿਮੀਨਲਿਜ਼ਮ ਦੀ ਗੱਲ ਕਰੀਏ, ਤੇ ਸਭ ਤੋਂ ਪਹਿਲਾਂ ਨਾਮ Canada ਵਰਗੇ ਮੁਲਕਾਂ ਦਾ ਆਉਂਦਾ, ਕਿਉਂਕਿ ਜੇ ਆਪਾਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੀ ਨਿਗਾਹ ਮਾਰੀਏ ਤਾਂ ਬਹੁਤ ਸਾਰੇ ਗੈਂਗਸਟਰਸ ਜਿਹੜੇ ਨੇ ਵੱਖ-ਵੱਖ ਮੁਲਕਾਂ ਦੇ ਨਾਲ ਤਾਲੁਕ ਰੱਖਣ ਵਾਲੇ, ਉਹਨਾਂ ਬਾਰੇ ਇਹੀ ਕਿਹਾ ਜਾਂਦਾ ਕਿ ਉਹ Canada ਵਰਗੇ ਦੇਸ਼ਾਂ 'ਚ ਬੈਠੇ ਨੇ। ਔਰ ਭਾਰਤੀ ਇਮੀਗ੍ਰੇਸ਼ਨ ਦੇ ਉੱਤੇ ਇਹ ਵੀ ਇਲਜ਼ਾਮ ਲੱਗਦਾ ਹੈ ਕਿ ਵੱਧ ਤੋਂ ਵੱਧ Canada ਔਰ ਅਮਰੀਕਾ ਵੱਲ ਦੀ ਇਮੀਗ੍ਰੇਸ਼ਨ ਕੱਢਣ ਦੇ ਇਲਜ਼ਾਮ ਇਹਨਾਂ ਦੇ ਉੱਤੇ, ਯਾਨੀ ਕਿ ਭਾਰਤੀ ਇਮੀਗ੍ਰੇਸ਼ਨ ਦੇ ਉੱਤੇ ਲੱਗਦੇ ਨੇ। ਹੁਣ ਇਹਦੇ ਦਰਮਿਆਨ ਜਿੱਥੇ ਆਲਰੇਡੀ ਇੱਕ ਪਾਸੇ ਇੱਕ ਹੈਵੌਕ Canada ਦੇ ਵਿੱਚ ਬਣਿਆ ਹੋਇਆ ਹੈ, ਹਾਲਾਂਕਿ Canada ਤੋਂ ਬਹੁਤ ਸਾਰੇ ਸਰੋਤ ਇਦਾਂ ਦੀ ਜਾਣਕਾਰੀ ਵੀ ਦਿੰਦੇ ਆ ਕਿ ਜਦੋਂ Canada ਦੇ ਵਿੱਚ ਹਾਲਾਤ ਤਣਾਅਪੂਰਵਕ ਹੋ ਗਏ ਸੀ, ਜਦੋਂ ਇੱਥੇ ਨੌਕਰੀਆਂ ਮਿਲਣੀਆਂ ਬੰਦ ਹੋ ਗਈਆਂ ਸੀ, ਤੇ ਬਹੁਤ ਸਾਰੇ ਜਿਹੜੇ ਲੋਕ ਸੀ ਉਹ ਇਲੀਗਲ ਤਰੀਕੇ ਦੇ ਨਾਲ, ਹਾਲਾਂਕਿ ਇਹ ਜਿਹੜੀ ਜਾਣਕਾਰੀ ਹੈ ਇਹਦੇ ਉੱਤੇ ਕੋਈ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ, ਪਰ ਜ਼ਰੂਰ ਗੱਲਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਦੇ ਬਿਹਾਫ ਤੇ ਦੱਸ ਰਹੇ ਹਾਂ ਕਿ ਇਲੀਗਲ ਤਰੀਕੇ ਦੇ ਨਾਲ ਬਹੁਤ ਸਾਰੇ ਲੋਕ ਅਮਰੀਕਾ ਵੱਲ ਨੂੰ ਨਿਕਲ ਗਏ ਸੀ। ਹਾਲਾਂਕਿ ਇਹ ਤੱਥ ਜਿਹੜੇ ਨੇ ਇਹ ਸਿੱਧੇ ਰੂਪ ਦੇ ਵਿੱਚ ਤੇ ਨਹੀਂ, ਪਰ ਅਸਿੱਧੇ ਰੂਪ ਦੇ ਵਿੱਚ ਮੀਡੀਆ ਰਿਪੋਰਟਸ ਦਾ ਹਿੱਸਾ ਬਣੇ ਨੇ ਔਰ ਕਿਹਾ ਗਿਆ ਕਿ ਹੁਣ ਉਹੀ ਲੋਕ ਜਿਹੜੇ Canada ਤੋਂ ਅਮਰੀਕਾ ਜਾ ਚੁੱਕੇ ਸੀ, ਹੁਣ ਅਮਰੀਕਾ ਦੀ ਸਿਚੁਏਸ਼ਨ ਦੇਖ ਕੇ ਉਹ Canada ਵੱਲ ਨੂੰ ਦੁਬਾਰਾ ਰੁਖ ਕਰਨਾ ਲੋਚ ਰਹੇ ਹੋਣਗੇ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ Canada ਜਿਹੜਾ ਉਹ ਜ਼ਰੂਰ ਕਿਤੇ ਨਾ ਕਿਤੇ ਆਪਣੀ ਛਵੀ ਜਿਹੜੀ ਹੈ ਉਹ ਗਲੋਬਲ ਪੱਧਰ ਦੇ ਉੱਤੇ, ਖਾਸ ਤੌਰ ਦੇ ਉੱਤੇ ਇਮੀਗ੍ਰੇਸ਼ਨ ਵਿਭਾਗ ਦੇ ਨਾਲ ਤਾਲੁਕ ਰੱਖਣ ਵਾਲੀ ਜਿਹੜੀ ਛਵੀ ਹੈ ਉਹ ਹੁਣ ਸੁਧਾਰਨ ਜਾਂ ਵੱਧ ਤੌਰ ਦੇ ਉੱਤੇ ਉਠਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਦਾ ਨਜ਼ਰ ਆ ਰਿਹਾ। ਹਾਲਾਂਕਿ Canada ਨੂੰ ਲੈ ਕੇ ਲੰਘੇ ਦਿਨੀਂ ਇਹ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਜਿਹੜੇ ਮੂਲ ਕੈਨੇਡੀਅਨ ਹੈਗੇ ਨੇ ਉਹ ਇਸ ਤੇ ਇਤਰਾਜ਼ ਖੜਾ ਕਰ ਰਹੇ ਆ ਕਿ Canada ਦੇ ਵਿੱਚ ਬਾਹਰੀ ਲੋਕਾਂ ਦੀ ਗਿਣਤੀ ਜ਼ਿਆਦਾ ਹੋ ਗਈ ਹੈ, ਵਿਦੇਸ਼ੀ ਲੋਕਾਂ ਦੀ ਗਿਣਤੀ ਜ਼ਿਆਦਾ ਹੋ ਗਈ ਹੈ ਔਰ ਇਹ ਵਾਚਿਆ ਜਾਣ ਲੱਗਿਆ ਸੀ, ਵਿਚਾਰਿਆ ਜਾਣ ਲੱਗਾ ਸੀ ਕਿ ਇੱਥੋਂ ਵੀ ਹੁਣ ਡਿਪੋਰਟੇਸ਼ਨ ਸ਼ੁਰੂ ਹੋ ਜਾਵੇਗੀ। ਚਰਚਾਵਾਂ ਸੀ ਕਿ ਜਿਵੇਂ ਹੀ ਸਰਕਾਰ ਜਿਹੜੀ ਬਦਲੇਗੀ ਜਾਂ ਜਿਵੇਂ ਹੀ ਨਵੇਂ ਪ੍ਰਧਾਨ ਮੰਤਰੀ ਉੱਥੇ ਆਉਣਗੇ, ਉਦਾਂ ਹੀ ਜਿਹੜੀ ਡਿਪੋਰਟੇਸ਼ਨ ਡਰਾਈਵ ਹੈ ਉਹ ਸ਼ੁਰੂ ਹੋ ਜਾਵੇਗੀ। ਪਰ ਇਸ ਮਾਮਲੇ ਨੂੰ ਲੈ ਕੇ ਹੁਣ Canada ਥੋੜਾ ਹੌਲਾ ਹੁੰਦਾ ਜਾਂ ਸਟੈਪ ਬੈਕ ਕਰਦਾ ਨਜ਼ਰ ਆ ਰਿਹਾ, ਜਿੱਥੇ ਇੱਕ ਅਸਥਾਈ ਪਰਮਿਟ ਦੀ ਜਿਹੜੀ ਗੱਲ ਹੈ ਉਹ ਕਰ ਦਿੱਤੀ ਗਈ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਪਰਮਿਟ ਕਦੋਂ ਤੇ ਕਿੱਦਾਂ ਦਿੱਤੇ ਜਾਂਦੇ, ਕਿਸ ਹਿਸਾਬ ਨਾਲ ਦਿੱਤੇ ਜਾਂਦੇ ਹੈ, ਕਿ ਅਮਰੀਕਾ ਦੇ ਵਿੱਚ ਜੋ ਸਿਚੁਏਸ਼ਨ ਹੈ ਉਹ ਬਦਲੇਗੀ ਜਾਂ ਜਿਵੇਂ ਕਿ ਕਈ ਮੀਡੀਆ ਰਿਪੋਰਟਸ ਦੇ ਵਿੱਚ ਇਹ ਕਿਹਾ ਗਿਆ ਕਿ ਬਹੁਤ ਸਾਰੇ ਲੋਕ Canada ਤੋਂ ਅਮਰੀਕਾ ਚਲੇ ਗਏ ਸੀਗੇ, ਅਮਰੀਕਾ ਜਾ ਵੜੇ ਸੀਗੇ, ਕੀ ਉਹ ਲੋਕ ਵਾਪਸ ਹੁਣ Canada ਜਾ ਵੜਨਗੇ? ਬਹੁਤ ਕੁਝ ਇੱਥੇ ਵਿਚਾਰਿਆ ਜਾ ਰਿਹਾ। Canada ਦੀ ਜਿਹੜੀ ਮੌਜੂਦਾ ਸਥਿਤੀ ਹੈ ਉਹਦੇ ਬਾਰੇ ਵਿਚਾਰ ਹੋਣਾ ਜ਼ਰੂਰੀ ਹੈ ਔਰ ਇਸ ਮਸਲੇ ਉੱਤੇ ਕਿ ਜਿਹੜੀ ਇਹ ਅਸਥਾਈ ਪਰਮਿਟ ਦੇਣ ਦੀ ਗੱਲ ਹੈ, ਇਹਦੇ ਕਿਹੜੇ ਸੰਦਰਭ ਨੇ, ਇਹ ਕਿਸ ਤਰ੍ਹਾਂ ਇਹ ਦਿੱਤਾ ਜਾਵੇਗਾ ਜਾਂ ਕੀ ਇਹਦੀਆਂ ਮਾਈਲਸਟੋਨਸ ਹੈਗੀਆਂ ਨੇ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਉਹ ਵੀ ਤੁਹਾਡੇ ਤੱਕ ਵਕਤ ਤੋਂ ਵਕਤ ਜਾਣਕਾਰੀ ਪਹੁੰਚਾਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।